ਸਬਸਕ੍ਰਾਈਬ ਕਰੋ ਸਾਡਾ YouTube channel ਤੇ ਆਪਣੇ ਫੋਨ ਤੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਹਿੱਟ ਕਰੋ ਬੈਲ ਆਈਕਨ।
ਜਦੋਂ ਸਰਕਾਰ ਬਣਾਤੀ ਸਰਪੰਚ ਸਾਹਿਬ, ਟਰੱਕ ਲਿਆਉਂਗਾ ਨੋਟਾਂ ਦਾ, ਲਾ ਲਿਓ ਜਿੰਨੀਆਂ ਬੋਰੀਆਂ ਲਾਉਣੀਆਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, PENDU TASHAN YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ Sukhbir badal ਦੀ, ਜੋ ਕਿ ਆਪਣੇ ਸ਼ਬਦਾਂ ਤੇ ਹਮੇਸ਼ਾ ਖੜੇ ਉਤਰੇ ਨੇ। ਸੋ ਜਿਵੇਂ ਕਿ ਉਹਨਾਂ ਨੇ ਕਿਹਾ ਸੀ ਟਰੱਕ ਭਰ ਕੇ ਲਿਆਉਂਗਾ ਨੋਟਾਂ ਦਾ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ 'ਚ ਕਿੱਦਾਂ ਉਹਨਾਂ ਨੇ ਹੜ੍ਹ ਪੀੜਤਾਂ ਲੋਕਾਂ ਦੀ ਮਦਦ ਕੀਤੀ ਹੈ, ਟਰੱਕ ਭਰ ਕੇ ਪੈਸਿਆਂ ਨੂੰ ਉਹਨਾਂ ਦੇ ਵਿੱਚ ਵੰਡਿਆ ਹੈ। ਸੋ ਤੁਸੀਂ ਅੱਗੇ ਵੀਡੀਓ 'ਚ ਜਿਵੇਂ ਕਿ ਦੇਖ ਸਕਦੇ ਹੋ।
ਬੋਲੇ ਸੋ ਨਿਹਾਲ। ਸਰਦਾਰ Sukhbir singh badal ਜਿੰਦਾਬਾਦ, ਸਰਦਾਰ Sukhbir singh badal ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹਾਂਜੀ,
ਪੰਜਾਬ ਦਾ ਸ਼ੇਰ। ਓਏ ਕਾਪੀ ਇਹ ਤਾਂ ਚੱਕ ਕੇ ਦਿਖਾ ਦੇ ਕਿੰਨਾ ਬਾਈ ਓਏ। ਸੀਐਮ ਬਣਨਾ ਤੁਸੀਂ ਨੇ 27 ਚ।
ਤੁਸੀਂ ਤੁਹਾਡੇ
ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ, ਤੁਹਾਡੇ ਥਰੂ ਜ਼ਿਆਦਾ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜਦੇ ਨੇ।
ਬਿਲਕੁਲ ਸਰ।
ਹੈ ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ।
ਆਪਣੇ ਹਲਕੇ ਦੇ ਬੰਦੇ, ਠੀਕ ਹੈ ਜੀ, ਕਿੰਨੇ ਇੱਥੇ?